ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚੜ੍ਹਦੇ ਪੰਜਾਬ ਵਾਲੇ ਲਹਿੰਦੇ ਪੰਜਾਬ ਵਾਲੇ ਲੋਕਾਂ ਦੇ ਨਾਲ, ਪਾਕਿਸਤਾਨੀਆਂ ਦੇ ਨਾਲ ਭਾਈਚਾਰਕ ਸਾਂਝ ਦੀਆਂ ਗੱਲਾਂ ਕਰਦੇ ਨੇ, ਉਹਨਾਂ ਪ੍ਰਤੀ ਅੱਜ ਦੋ ਬੇਨਤੀਆਂ ਕਰਨੀਆਂ ਨੇ। ਖਬਰ ਚੰਗੀ ਤਰ੍ਹਾਂ ਤੁਸੀਂ ਸੁਣ ਲਈ ਹੈ। ਸਰਬਜੀਤ ਕੌਰ ਜਿਹੜੇ ਕਪੂਰਥਲਾ ਤੋਂ ਪੰਜਾਬ ਤੋਂ ਬਿਲੋਂਗ ਕਰਦੀ ਸੀ, ਸੀ ਦਾ ਮਤਲਬ ਹੁਣ ਉਹ ਪੰਜਾਬ ਵਿੱਚ ਨਹੀਂ, ਉਹ ਪਾਕਿਸਤਾਨ ਵਿੱਚ ਚਲੀ ਗਈ। ਉਹ ਜਦੋਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ, ਗੁਰਪੁਰਬ ਮਨਾਉਣ ਲਈ ਭਾਰਤ ਤੋਂ, ਪੰਜਾਬ ਤੋਂ ਸਿੱਖ ਜਥੇ ਵਿੱਚ ਗਈ ਸੀ, ਉਹਨੂੰ ਵੀਜ਼ਾ ਮਿਲਿਆ ਸੀ ਪਾਕਿਸਤਾਨ ਦਾ। ਤੇ ਇਹ ਸਰਬਜੀਤ ਕੌਰ ਪਹਿਲਾਂ ਹੀ ਕਿਸੇ ਪਾਕਿਸਤਾਨੀ ਦੇ ਟੱਚ ਵਿੱਚ ਸੀ। ਹਾਲਾਂਕਿ ਇਹਦਾ ਨਿਕਾਹ ਹੋ ਗਿਆ, ਉਹ ਵੀਡੀਓ ਸਾਹਮਣੇ ਆ ਗਈ, ਉੱਥੇ ਬੋਲ ਰਹੀ ਹੈ ਕਿ ਮੇਰਾ ਪਿਆਰ ਚੱਲਦਾ ਸੀ ਦਸ ਸਾਲ ਪਹਿਲਾਂ ਦਾ, ਇਦਾਂ ਦੀ ਕੋਈ ਗੱਲਬਾਤ ਹੋਈ ਹੈ। ਤੇ ਇਹ ਪਾਕਿਸਤਾਨ ਨੂੰ ਜਦੋਂ ਗਈ ਹੈ ਜਥੇ ਦੇ ਵਿੱਚ, ਉੱਥੇ ਇਹ ਉੱਥੋਂ ਭਗੌੜੀ ਹੋ ਗਈ ਸੀ, ਕਹਿ ਲਈਏ ਛੁਪ ਗਈ ਸੀ ਉੱਥੇ ਜਥੇ ਵਿੱਚੋਂ ਨਿਖੜ ਕੇ। ਖਬਰਾਂ ਲੱਗੀਆਂ ਸੀ ਕਿ ਸਰਬਜੀਤ ਕੌਰ ਵਾਪਸ ਨਹੀਂ ਆਈ, ਕਿੱਧਰ ਚਲੀ ਗਈ। ਤੇ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੋ ਗਈ ਕਿ ਇਹਨੇ ਕਿਸੇ ਪਾਕਿਸਤਾਨੀ ਨਾਲ ਨਿਕਾਹ ਕਰਾ ਲਿਆ, ਜਾਣੀ ਕਿ ਧਰਮ ਪਰਿਵਰਤਨ ਹੋਇਆ। ਹੁਣ ਜਿਹੜੇ ਖਾਲਿਸਤਾਨੀ ਇਹ ਭਕਾਈ ਮਾਰਦੇ ਹੁੰਦੇ ਨੇ ਤੇ ਉਹਨਾਂ ਕੋਲੇ ਕੋਈ ਜਵਾਬ ਹੈਗਾ? ਜਾਂ ਸਾਡੇ ਇੱਥੇ ਜਿਹੜੇ ਕਹਿੰਦੇ ਨੇ ਸਾਡੇ ਹਿਰਦੇ ਬਲੂੰਦਰੇ ਜਾਂਦੇ ਨੇ ਜੇ ਕੋਈ ਸਾਡੀ ਕੌਮ ਪ੍ਰਤੀ, ਧਰਮ ਪ੍ਰਤੀ, ਧਰਮ ਪਰਿਵਰਤਨ ਪ੍ਰਤੀ ਗੱਲ ਕਰਦਾ ਹੈ, ਉਹ ਹੁਣ ਕਿੱਥੇ ਨੇ? ਕੀ ਐਦੋਂ ਵੱਡੀ ਕੋਈ ਕਮੀਨਗੀ ਹੋ ਸਕਦੀ ਹੈ? ਕਿਸੇ ਔਰਤ ਨੇ ਪੰਜਾਬ ਤੋਂ ਪਾਕਿਸਤਾਨ ਗੁਰਦੁਆਰਿਆਂ ਦੇ, ਪੰਜਾ ਸਾਹਿਬ ਦੀ ਗੱਲ ਕਰ ਲਓ, ਨਨਕਾਣਾ ਸਾਹਿਬ ਦੀ ਗੱਲ ਕਰ ਲਓ, ਸਭ ਤੋਂ ਸਭ ਤੋਂ ਵੱਡੀ ਗੱਲ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਵਾਸਤੇ ਵੀਜ਼ਾ ਲਿਆ ਹੋਵੇ, ਉਹਨੂੰ ਵੀਜ਼ਾ ਮਿਲ ਗਿਆ ਹੋਵੇ ਤੇ ਉਹਨੇ ਉੱਥੇ ਜਾ ਕੇ ਨਿਕਾਹ ਕਰ ਲਿਆ ਤੇ ਧਰਮ ਪਰਿਵਰਤਨ ਕਰ ਲਿਆ। ਇੱਥੇ ਜਦੋਂ ਨਾ ਪੰਜਾਬ ਦੇ ਵਿੱਚ ਕੋਈ ਈਸਾਈ ਬਣ ਜਾਂਦਾ, ਉਦੋਂ ਪਿੱਟ ਸਿਆਪਾ ਕਿਵੇਂ ਕਰਦੇ ਨੇ, ਹਾਏ ਪੰਜਾਬ ਈਸਾਈ ਬਣ ਗਿਆ, ਧਰਮ ਪਰਿਵਰਤਨ ਹੋ ਰਿਹਾ ਹੈ। ਹੁਣ ਇਹ ਧਰਮ ਪਰਿਵਰਤਨ ਕੌਣ ਕਰਾ ਰਹੇ ਨੇ? ਖਾਲਿਸਤਾਨੀ।
ਜਦੋਂ ਕਿਤੇ ਇਹ ਬੀਬੀ ਦੀ ਇਨਕੁਆਇਰੀ ਚੰਗੀ ਤਰ੍ਹਾਂ ਹੋਣੀ ਹੈ ਨਾ, ਪੁੱਛ ਪੜਤਾਲ ਹੋਣੀ ਹੈ, ਇਹਦੇ ਫੋਨ ਫਰੋਲੇ ਜਾਣੇ ਆ, ਉਦੋਂ ਲਿੰਕ ਜਿਹੜੇ ਆ ਉਹ ਖਾਲਿਸਤਾਨੀਆਂ ਦੇ ਨਾਲ ਜੁੜੇ ਹੋਣਗੇ। ਇਹ ਦਸ ਸਾਲ ਦੀ ਗੱਲ ਕਰ ਰਹੀ ਹੈ ਕਿ ਦਸ ਸਾਲ ਤੋਂ ਮੈਂ ਜਿਹੜੇ ਪਾਕਿਸਤਾਨੀ ਦੇ ਨਾਲ ਵਿਆਹ ਕਰਾਇਆ, ਨਿਕਾਹ ਕਰਾਇਆ, ਉਹਦੇ ਨਾਲ ਕਹਿੰਦੀ ਪਿਆਰ ਕਰਦੀ ਸੀ, ਟੱਚ ਵਿੱਚ ਸੀ, ਅਸੀਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਹੁਣ ਇਹ ਧਰਮ ਪਰਿਵਰਤਨ ਕੌਣ ਕਰਾ ਰਿਹਾ? ਇਹ ਈਸਾਈ ਕਰਾ ਰਹੇ ਨੇ। ਈਸਾਈ ਤਾਂ ਫੇਰ ਵੀ ਭਾਰਤ ਦੇ ਵਿੱਚ ਨੇ, ਭਾਰਤ ਦੇ ਵਸਿੰਦੇ ਨੇ। ਤੇ ਹੁਣ ਇਹ ਧਰਮ ਪਰਿਵਰਤਨ ਬਾਰੇ ਕਿਹਨੂੰ ਲਾਂਭਾ ਦੇਵੋਗੇ? ਖਾਲਿਸਤਾਨੀਆਂ ਨੂੰ ਦੇਣਾ ਪੈਣਾ। ਜਿਹੜੇ ਸਿਮਰਨਜੀਤ ਮਾਨ ਵਰਗੇ ਇੱਥੇ ਪਿੱਟ ਸਿਆਪਾ ਕਰਦੇ ਹੁੰਦੇ ਆ, ਸਾਡੇ ਆ ਟਕਸਾਲੀ ਬੂਬ ਨੇ ਧੂਤੇ ਰੌਲਾ ਪਾਉਂਦੇ ਹੁੰਦੇ ਆ, ਖਾਸ ਕਰਕੇ ਮਾਝੇ ਦੇ ਵਿੱਚ ਰੌਲਾ ਪਾਉਣਗੇ ਕਿ ਪੰਜਾਬ ਈਸਾਈ ਬਣ ਚੱਲਿਆ, ਧਰਮ ਪਰਿਵਰਤਨ ਹੋ ਗਿਆ। ਹੁਣ ਇਹ ਧਰਮ ਪਰਿਵਰਤਨ, ਇਹ ਤਾਂ ਸਿੱਖ ਘਰ ਦੇ ਵਿੱਚੋਂ ਹੈ ਬੀਬੀ ਸਰਬਜੀਤ ਕੌਰ, ਇਹਦਾ ਧਰਮ ਪਰਿਵਰਤਨ ਕਿਹਨੇ ਕਰਾਇਆ? ਏਦਾਂ ਨਹੀਂ ਕਹਿ ਸਕਦੇ ਕਿ ਪਿਆਰ ਮੁਹੱਬਤ ਸੀ, ਇਹਦੇ ਦੋ ਤਿੰਨ ਬੱਚੇ ਹੋਣਗੇ ਜਿੱਦਾਂ ਦੀ ਇਹਦੀ ਉਮਰ ਹੈ ਘੱਟੋ ਘੱਟ। ਇਹ ਕਿਹੜਾ ਪਿਆਰ ਹੈ ਜੀ? ਜਿਹੜੇ ਬੰਦੇ ਨਾਲ ਇਹਨੇ ਨਿਕਾਹ ਕਰਾਇਆ ਉਹਦੀ ਸ਼ਕਲ ਤੁਸੀਂ ਚੰਗੀ ਤਰ੍ਹਾਂ ਦੇਖ ਲਿਓ ਵੀ ਕਿੱਦਾਂ ਦੀ ਉਹਦੀ ਸ਼ਕਲ ਹੈ, ਤੁਹਾਨੂੰ ਸਮਝ ਵਿੱਚ ਆ ਜਾਊ। ਜਾਣੀ ਕਿ ਸਿੱਖ ਕੌਮ ਦਾ ਮਲੀਆ ਮੇਟ ਕਰਨ ਵਾਸਤੇ, ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਇਹ ਲੋਕ ਜਿਹੜੇ ਖਾਲਿਸਤਾਨੀ ਨੇ ਪੂਰੀ ਦੁਨੀਆ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਮੈਂ ਲਾਸਟ ਵਿੱਚ ਦੋ ਕੁ ਬੇਨਤੀਆਂ, ਜਿਹੜੇ ਵੀ ਪਾਕਿਸਤਾਨ ਜਾਂਦੇ ਨੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂ ਕਹਿੰਦੇ ਨੇ ਸਾਡੀ ਸ਼ਰਧਾ ਬਹੁਤ ਹੈ, ਇਹਨਾਂ ਸਭ ਤੇ ਰੋਕ ਲੱਗੇ, ਕਿਸੇ ਨੂੰ ਵੀਜ਼ਾ ਨਾ ਦਿੱਤਾ ਜਾਵੇ, ਕੋਈ ਮਤਲਬ ਨਹੀਂ। ਔਰ ਜਿਹੜੀ ਇਹ ਬੀਬੀ ਨੇ ਨਿਕਾਹ ਕਰਾਇਆ ਨਾ ਜਾ ਕੇ ਉੱਥੇ, ਤਾਂ ਇਹਨੇ ਪਤਾ ਨਹੀਂ ਕਿੱਦਾਂ ਦੀ ਜਾਣਕਾਰੀ ਭਾਰਤ ਵਿੱਚੋਂ ਪਾਕਿਸਤਾਨ ਨੂੰ ਦਿੱਤੀ ਹੋਣੀ, ਕਿਹਦੀ ਕਿਹਦੀ ਰੈਕੀ ਕੀਤੀ ਹੋਣੀ, ਕਿਉਂਕਿ ਬੀਬੀਆਂ ਤੇ ਸ਼ੱਕ ਨਹੀਂ ਕਰਦਾ। ਜੇ ਤੁਸੀਂ ਇਹਦੀਆਂ ਪਹਿਲਾਂ ਵਾਲੀਆਂ ਫੋਟੋਆਂ ਤਸਵੀਰਾਂ ਦੇਖੋ ਤਾਂ ਤੁਹਾਨੂੰ ਭੋਲੀ ਭਾਲੀ ਲੱਗਦੀ, ਜਦੋਂ ਹੁਣ ਉੱਥੇ ਨਿਕਾਹ ਕਰਾ ਕੇ ਸਾਹਮਣੇ ਆਈ ਹੈ, ਤੁਸੀਂ ਹੁਣ ਦੀ ਇਹਦੀ ਸ਼ਕਲ ਦੇਖ ਲਓ ਕਿੰਨੀ ਸ਼ੈਤਾਨ ਲੱਗਦੀ ਹੈ। ਔਰ ਪਹਿਲਾਂ ਜਿਹੜੀ ਜੋਤੀ ਮਲਹੋਤਰਾ ਫੜੀ ਹੋਈ ਹੈ ਜਸੂਸੀ ਦੇ ਵਿੱਚ, ਜਸਵੀਰ ਸਿੰਘ ਫੜਿਆ ਹੋਇਆ, ਉਹਦੇ ਤੇ ਵੀ ਲੋਕ ਕਹਿੰਦੇ ਸੀ ਐਵੇਂ ਫਸਾ ਦਿੱਤੇ ਜੀ, ਇਲਜ਼ਾਮ ਲਾ ਦਿੱਤੇ ਜੀ। ਹਾਲੇ ਹੋਰ ਬਹੁਤ ਕੁਛ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੇ ਖਾਲਿਸਤਾਨੀ ਜਿਹੜੇ ਘੜਾਮ ਚੌਧਰੀ ਬਣੇ ਸਿੱਖ ਕੌਮ ਦੇ, ਉਹਨਾਂ ਵਿੱਚ ਪਤਾ ਨਹੀਂ ਕੀ ਕੁਝ ਚੱਲਦਾ ਹੋਣਾ ਭਾਰਤ ਦਾ ਨੁਕਸਾਨ ਕਰਾਉਣ ਵਾਸਤੇ, ਕੌਮ ਦਾ ਬੇੜਾ ਗਰਕ ਕਰਨ ਵਾਸਤੇ ਪਤਾ ਨਹੀਂ ਕੀ ਕੁਛ ਕਰਦੇ ਹੋਣਗੇ। ਜਾਣੀ ਕਿ ਜਿਹੜੇ ਵੀ ਜਥੇ ਜਾਂਦੇ ਨੇ ਇਹਨਾਂ ਤੇ ਪੂਰਨ ਤੌਰ ਤੇ ਰੋਕ ਲਾਈ ਜਾਵੇ, ਪਾਬੰਦੀ ਲਾਈ ਜਾਵੇ ਵੀ ਇਹ ਪਾਕਿਸਤਾਨ ਜਾ ਨਹੀਂ ਸਕਦੇ। ਨਾਲੇ ਇੱਕ ਪਤੇ ਦੀ ਗੱਲ ਕਹਿ ਦਿੰਦਾ ਵੀ ਸਿੱਖ ਦਾ ਜਿਹੜਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਹੈ, ਕਿਸੇ ਸਥਾਨ ਦਾ ਸਿੱਖ ਕੋਈ ਮੁਹਤਾਜ ਨਹੀਂ ਹੈਗਾ। ਸਾਡਾ ਬਿਲਡਿੰਗਾਂ ਦੇ ਨਾਲ ਕੋਈ ਤਾਲੁਕਾਤ ਨਹੀਂ। ਜੇ ਇਹ ਗੱਲਾਂ ਕੌੜੀਆਂ ਲੱਗਦੀਆਂ ਨੇ, ਲੱਗੀ ਜਾਣ। ਸਾਡਾ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਮਤਲਬ ਹੈ, ਵਾ ਵਾਸਤਾ ਹੈ। ਹੁਣ ਜਿਹੜੇ ਵੀ ਪਾਕਿਸਤਾਨ ਦਾ ਵੀਜ਼ਾ ਮੰਗਦੇ ਨੇ ਧਾਰਮਿਕ ਅਸਥਾਨਾਂ ਤੇ ਦਰਸ਼ਨਾਂ ਲਈ ਜਾਂ ਗੁਰਪੁਰਬ ਮਨਾਉਣ ਲਈ, ਇੱਥੇ ਮਨਾ ਲਿਆ ਕਰੋ। ਇਹਨਾਂ ਤੇ ਸਭ ਤੇ ਰੋਕ ਲੱਗੇ, ਕਿਸੇ ਨੂੰ ਵੀਜ਼ਾ ਨਹੀਂ ਦੇਣਾ ਚਾਹੀਦਾ। ਜਿਹੜੀਆਂ ਇਹ ਕਰਤੂਤਾਂ ਹੁਣ ਸਾਹਮਣੇ ਆ ਰਹੀਆਂ ਨੇ। ਹੁਣ ਇੱਕ ਬੀਬੀ ਹੈ, ਕੀ ਪਤਾ ਜਥੇ ਵਿੱਚ ਕਿਹੜਾ ਜਾਵੇ, ਕਿਹੜਾ ਉੱਥੇ ਜਾ ਕੇ ਰਹਿ ਜੇ, ਕੀ ਕਹੋਗੇ? ਕੱਲ੍ਹ ਨੂੰ ਕੋਈ ਗੈਂਗਸਟਰ ਵਗ ਗਿਆ, ਕੋਈ ਅੱਤਵਾਦੀ ਵਗ ਗਿਆ ਇੱਥੋਂ ਭਗੌੜਾ ਹੋ ਕੇ ਜਥੇ ਵਿੱਚ, ਫਿਰ ਕੀ ਕਰਾਂਗੇ ਅਸੀਂ? ਇਹ ਤਾਂ ਭਾਰਤ ਸਰਕਾਰ ਨੂੰ ਇੱਕ ਵਾਰੀ ਨਹੀਂ, ਹਜ਼ਾਰਾਂ ਵਾਰੀ ਸੋਚਣ ਦੀ ਲੋੜ ਹੈ ਵੀ ਇਹ ਜਿਹੜੇ ਪਾਕਿਸਤਾਨ ਲਈ ਵੀਜ਼ੇ ਦਿੱਤੇ ਜਾਂਦੇ ਨੇ ਜਥਿਆਂ ਨੂੰ, ਇਹ ਬੰਦ ਹੋਣੇ ਚਾਹੀਦੇ, ਜਿਹੜੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ। ਇਹ ਵੀਡੀਓ ਸੁਣ ਕੇ ਮੈਨੂੰ ਪਤਾ ਮੇਰੇ ਵੱਲ ਗਾਲੀ ਗਲੋਚ ਕਰਨਾ ਹੁੰਦਾ ਕਰ ਲਿਓ, ਕੋਈ ਚੱਕਰ ਨਹੀਂ, ਪਰ ਇਹ ਸੱਚਾਈ ਹੈ। ਹੋਰ ਪਤਾ ਨਹੀਂ ਕਿੰਨੇ ਕੁ ਜਾਣਗੇ ਔਰ ਇਹ ਬੀਬੀ ਨੇ ਕਿੰਨੇ ਕੁ ਲਿੰਕ ਜਿਹੜੇ ਆ ਪਾਕਿਸਤਾਨ ਦੇ ਨਾਲ ਇੱਥੋਂ ਲੋਕਾਂ ਦੇ ਜਾਂ ਹੋਰ ਔਰਤਾਂ ਦੇ ਜੋੜੇ ਹੋਣਗੇ, ਜੁੜਵਾਏ ਹੋਣਗੇ, ਇਹ ਪਤਾ ਨਹੀਂ ਹਜੇ ਕੀ ਕੁਛ ਹੋਣਾ, ਸਾਹਮਣੇ ਆਉਣਾ ਬਹੁਤ ਕੁਛ ਬਾਕੀ ਹੈ। ਹੁਣ ਦੱਸੋ ਤੁਸੀਂ ਵੀ ਇਹ ਬੀਬੀ ਦੇ ਲਿੰਕ ਕਿਹਨੇ ਜੋੜੇ ਨੇ? ਇਹ ਕੋਈ ਵਿਆਹ ਦਾ ਮਸਲਾ ਨਹੀਂ ਹੈਗਾ ਇਹ। ਇਹਦੀ ਉਮਰ ਦੇਖੋ ਤੁਸੀਂ, ਘੱਟੋ ਘੱਟ ਦੋ ਤਿੰਨ ਬੱਚੇ ਦੇ ਹੋਣਗੇ ਜਿਹੜੇ ਹਿਸਾਬ ਨਾਲ ਇਹਦੀ ਉਮਰ ਹੈ। ਇਹ ਮਸਲਾ ਕੁਝ ਹੋਰ ਹੈ, ਯਾਨੀ ਕਿ ਧਰਮ ਪਰਿਵਰਤਨ ਕਰਾਉਣਾ ਤੇ ਭਾਰਤ ਦੀ ਜਾਸੂਸੀ ਕਰਨੀ, ਇਹੀ ਕਹਿ ਸਕਦੇ ਹੋ। ਪਤਾ ਨਹੀਂ ਕੀ ਲਾਲਚ ਦਿੱਤਾ ਹੋਣਾ ਇਹਨੂੰ, ਔਰ ਜਿਨ੍ਹਾਂ ਨੇ ਇਹ ਵਿਚੋਲੇ ਬਣ ਕੇ ਗਾਹਾਂ ਗੱਲਾਂ ਬਾਤਾਂ ਕਰਾਈਆਂ ਨੇ, ਖਾਲਿਸਤਾਨੀ ਨੇ ਉਹ, ਭਾਵੇਂ ਪੰਨੂ ਵਰਗੇ ਹੋਣ, ਇੱਥੇ ਹੋਰ ਬਥੇਰੀਆਂ ਕਤੀੜਾਂ ਬੈਠੀਆਂ ਨੇ ਪੰਜਾਬ ਦੇ ਵਿੱਚ। ਯਾਨੀ ਕਿ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਪਾਕਿਸਤਾਨ ਜਾਣਾ ਇਹਨਾਂ ਲੋਕਾਂ ਦਾ ਬੰਦ ਕਰਨਾ ਪਊ, ਇਹਨਾਂ ਤੇ ਪਾਬੰਦੀ ਲਾਉਣੀ ਪਊ, ਇਹਨਾਂ ਨੂੰ ਕੋਈ ਵੀਜ਼ੇ ਦੇਣ ਦੀ ਲੋੜ ਨਹੀਂ, ਜਿਹੜੀਆਂ ਕਰਤੂਤਾਂ ਇਹ ਲੋਕ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।